ਪਿੰਡਾਂ 'ਚ ਸ਼ਾਮੀ ਪੰਜ ਸਾਢੇ ਪੰਜ ਵਜੇ ਵਾਲੀਬਾਲ ਖੇਡਣ ਦੇ ਲਈ ਪੂਰੇ ਪਿੰਡ ਦੇ ਮੁੰਡੇ ਇਕੱਠੇ ਹੋ ਜਾਂਦੇ ਸੀਗੇ।
ਹਾਂਜੀ। ਬਾਈ ਪਹਿਲਾਂ
ਅੱਜ ਵਾਲੀਬਾਲ ਦੇ ਨੈੱਟ ਖਾਲੀ ਪਏ ਆ।
ਹੁਣ ਸਾਡੇ ਕੋਲ ਬਾਲ ਜੋਗਾ ਵੀ ਪੈਸਾ ਹੈ, ਨੈਟ ਜੋਗਾ ਵੀ ਪੈਸਾ ਹੈ, ਬਈ ਯਾਰ ਦੋਸਤ ਨਹੀਂ ਹੈਗੇ ਖੇਡਣ ਵਾਲੇ।
ਹਾਂ ਹਾਂ
ਉਹੀ ਗੱਲ ਹੈ ਬਾਈ, ਸਾਰਾ ਗਾਉਂ ਖਾਲੀ ਹੋ ਗਿਆ। ਇਬ ਜੋ ਹਿਸਾਬ ਲਾਓ ਵੀ ਪਹਿਲਾਂ ਇੱਕ ਪਾਲੇ ਮਾ ਦਸ ਦਸ ਬਾਰਾਂ ਬਾਰਾਂ ਛੋਕਰੇ ਖੜੇ ਕਰਾਂ ਤੇ ਦੋ ਪਾਲੇ ਹੋਵਾਂ, ਛੇ ਛੇ ਕੀ ਟੀਮ ਹੋਏ ਕਰਾ ਤੀ।
ਹੂੰ
ਦਸ ਦਸ ਬਾਰਾਂ ਬਾਰਾਂ ਛੋਕਰੇ ਇੱਕ ਪਾਲੇ ਮਾ ਖੜੇ ਕਰਾਂ ਤੇ ਪੱਚੀ ਪੱਚੀ ਛੱਬੀ ਛੱਬੀ ਮਾਨੇ ਚਾਰ ਚਾਰ ਟੀਮਾਂ ਬਣਾ ਕੇ ਵਾਲੀਬਾਲ ਖੇਲੀ।
ਹੂੰ ਹੂੰ
ਅੱਜ ਇੱਕ ਟੀਮ ਨਹੀਂ ਬਣਦੀ ਬਾਈ,
ਮੁੰਡੇ ਹੀ ਨਹੀਂ ਹੈਗੇ।
ਛੇ ਜਣੇ ਵੀ ਨਹੀਂ ਇਕੱਠੇ ਹੁੰਦੇ।
ਹੂੰ ਜਿਹੜੇ ਮਾੜੇ ਮੋਟੇ ਬਚੇ ਉਹ ਨਸ਼ਿਆਂ ਕਰਕੇ।
ਬਾਈ यूं है भी नशे तो क्या ही कहा, जिसने करना भाई उन्होंने कोई रोक नहीं सकता, पर कराने वाला भी हम तो यही कहा है अभी जितना इस चीज़ ते बचा जा उतना बचो।
ਹੂੰ ਹੂੰ ਪਰਿਵਾਰ ਬਾਈ ਪਤਾ ਕਿੱਦਾਂ ਪਿੰਡਾਂ 'ਚ ਮੰਨ ਲਓ ਇੱਕ ਵੱਡਾ ਭਰਾ ਬਾਹਰ ਚਲ ਗਿਆ, ਉਹ ਪੈਸੇ ਪਾ ਰਿਹਾ, ਇੱਧਰ ਛੋਟਾ ਗਾ, ਉਹ ਉਹਨੂੰ ਇੰਜੋਏ ਕਰ ਰਿਹਾ, ਨਸ਼ਾ ਕਰ ਰਿਹਾ, ਉਹਦੇ ਪੈਸਿਆਂ ਦੀ ਬਰਕਤ ਨਹੀਂ ਪੈ ਰਹੀ ਹੈ ਨਾ।
ਹਾਂਜੀ। ਉਸ ਚੀਜ਼ ਦਾ ਸਵਾਦ ਨਹੀਂ ਆਉਂਦਾ।
ਉਹ ਬਾਹਰ ਵਿਚਾਰਾ ਤੰਗ ਹੋ ਰਿਹਾ, ਉਰੇ ਉਹ ਨਸ਼ੇ 'ਚ ਛੋਟਾ ਹੈ ਨਾ, ਉਹ ਉਹ ਘੇਰਾ ਪੈ ਗਿਆ ਉਹਨੂੰ, ਮੁੜ ਕੇ ਉਹਨੂੰ ਨਸ਼ਾ ਛੁਡਾਉਣ ਵਾਸਤੇ ਪੈਸੇ ਪਾ ਰਿਹਾ, ਬਾਹਲਾ ਹੀ ਉਲਝ ਗਿਆ ਤਾਣਾ ਹੈ ਨਾ।
ਉਹੀ ਤਾਂ ਬਾਈ ਜੌਨ ਸਾ ਬੰਦਾ ਬਾਹਰ ਮਿਹਨਤ ਕਰ ਰਿਹਾ, ਉਰਾ ਪੈਸਾ ਭੇਜ ਰਿਹਾ, ਉਸਕੇ ਛੋਟੇ ਭਾਈ ਨੂੰ ਸਮਝਣਾ ਚਾਹੀਏ ਵੀ ਬਾਹਰ ਮੇਰਾ ਭਾਈ ਕਿਸ ਤਰ੍ਹਾਂ ਮਰ ਕਾ ਪੈਸਾ ਕਮਾ ਕਾ ਮੇਰੇ ਵਾਸਤੇ ਭੇਜ ਰਿਹਾ। ਹੋਰ ਬਥੇਰੀ ਚੀਜ਼ਾਂ ਯਾਰ ਖਾਣੇ ਨੂੰ, ਫਰੂਟ ਖਾ ਲੈ ਤੂੰ, ਹੋਰ ਬਥੇਰੀ ਚੀਜ਼ਾਂ, ਪਨੀਰ ਖਾਓ, ਦੁੱਧ ਪੀਓ।
ਹੂੰ ਹੂੰ
ਉਹ ਨਸ਼ੇ ਵਾਲਾ ਤਾਂ ਬਹੁਤ ਗੰਦਾ ਯਾਰ ਵੀਰ, ਨਸ਼ਾ ਵੀ ਚੱਲ ਬੰਦਾ ਦਾਰੂ ਦੂਰੂ ਪੀ ਲੈ, ਕੋਈ ਡਰ ਨਹੀਂ ਹੈ। ਹੁਣ ਸੇ ਚਿੱਟੇ ਲਾ ਰਹੇ ਬਾਈ,
ਹੂੰ ਹੂੰ
ਇਨਕਾ ਤਾਂ ਯੂੰ ਆ ਵੀ ਪਹਿਲਾਂ ਇਹ ਚਿੱਟੇ ਨੂੰ ਪੀਵਾਂ, ਫਿਰ ਚਿੱਟਾ ਇਹਨੂੰ ਪੀ ਜਾ।
ਹੂੰ ਵੇਖੇ ਤੁਸੀਂ ਮੁੰਡੇ ਆਪਣੇ ਪਿੰਡਾਂ 'ਚ ਮਰ ਵੀ ਰਹੇ ਆ, ਸ਼ਹਿਰਾਂ 'ਚ ਵੀ ਦੇਖ ਲਈਏ, ਆਪਾਂ ਖਾਸ ਪਿੰਡਾਂ ਦੀ ਤਾਂ ਕਿਆ ਗੱਲ ਕਰਨੀ, ਸਾਰੇ ਪਾਸੇ ਇਹ ਹਾਲ ਹੋ ਰਿਹਾ।
ਬਾਈ ਮਾਰੇ ਗਾਉਂ ਕਾ ਯੂੰ ਹੈ ਵੀ ਜੌਨ ਸੇ ਮਾਰੇ ਗੇਲ ਕੇ ਪੰਜ ਸੱਤ ਛੋਕਰੇ, ਮਾਨੇ ਆਪਣੇ ਗਾਉਂ ਮੈਂ ਚਿੱਟਾ ਨਹੀਂ ਬੜਨ ਦਿਆ ਬਾਈ।
ਹਾਂ,
ਮਾਰੇ ਗਾਉਂ ਮੈਂ ਇੱਕ ਵੀ ਛੋਕਰਾ ਚਿੱਟਾ ਨਹੀਂ ਪੀਂਦਾ ਹੈ।
ਜੇ ਪੀਂਦਾ ਹੋਊਗਾ ਤਾਂ ਬਹੁਤ ਪਰਦੇ 'ਚ ਹੈ ਨਾ, ਖੁੱਲ੍ਹਾ ਨਹੀਂ ਪਤਾ ਹੋਊਗਾ ਉਹਦਾ।
ਹਾਂ, ਸਾਨੂੰ ਨਹੀਂ ਪਤਾ, ਜੇ ਸਾਨੂੰ ਪਤਾ ਹੁੰਦਾ ਸੀ ਢਾਹ ਲੈਣਾ ਸੀ ਕਦੋਂ ਦਾ।
ਹੂੰ ਤੁਸੀਂ ਆਪਣੇ ਚਾਚਾ ਜੀ ਦੀ ਗੱਲ, ਤਾਇਆ ਜੀ ਦੀ ਗੱਲ ਕੀਤੀ, ਤੁਸੀਂ ਆਪਣੇ ਤਾਏ ਦੇ ਬੇਟੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਹੋ।
ਹਾਂਜੀ।
ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਇਸ ਰਿਸ਼ਤੇ ਨੂੰ ਸ਼ਰੀਕੇਬਾਜ਼ੀ ਵਜੋਂ ਉਭਾਰ ਰਿਹਾ ਵੀ ਜੇ ਤਾਏ ਦਾ ਮੁੰਡਾ ਚਾਚੇ ਦਾ ਮੁੰਡਾ ਤਾਂ ਤੁਹਾਡਾ ਸ਼ਰੀਕ ਸ਼ਰੀਕ ਹੀ ਆ, ਤੁਸੀਂ ਤਾਂ ਲੜਦੇ ਹੋ ਰਹਿਣਾ, ਪਿਆਰ ਬਹੁਤ ਘੱਟ ਗਿਆ ਗਾ।
ਨਾ ਬਾਈ, ਮਾਰਾ ਟੱਬਰ ਐਸਾ ਨਹੀਂ ਹੈ।
ਪਿੰਡਾਂ 'ਚ ਜੇ ਪਰਿਵਾਰ ਆਪਸ 'ਚ ਟੁੱਟੇ ਹੋਏ ਆ, ਉਹਦਾ ਫਾਇਦਾ ਫਿਰ ਗਵਾਂਢ ਲੈਂਦਾ ਗਾ, ਹੋਰ ਲੜਾਉਂਦਾ।
ਇਹ ਮੈਂ ਤੁਹਾਨੂੰ ਦਿਖ- ਦਿਖਾਵਾਂ ਹੁਣ ਜਿਹੜਾ ਮੁੰਡਾ ਸੀ ਜਿਹਦਾ podcast ਕੀਤਾ, ਮੇਰਾ ਤੇ ਮੇਰਾ ਤਾਂ ਉਸਕਾ ਐਕਸੀਡੈਂਟ ਹੋ ਗਿਆ ਥਾ।
ਹਾਂ।
ਐਕਸੀਡੈਂਟ ਹੋ ਗਿਆ ਥਾ ਤਾਂ ਮੰਨੇ ਸਿਰਫ ਇੱਕ ਜਣੇ ਨੂੰ ਫੋਨ ਕਰਿਆ ਥਾ, ਆਪਣੇ ਬੜੇ ਭਾਈ ਨੂੰ, ਵੀ ਬਾਈ ਯੂੰ ਕਰਕੇ ਮੇਰਾ ਐਕਸੀਡੈਂਟ ਹੋ ਗਿਆ।
ਹਾਂ ਹਾਂ
ਦਸ ਮਿੰਟ ਕੇ ਅੰਦਰ ਮੇਰਾ ਸਾਰਾ ਟੱਬਰ ਹਸਪੀਟਲ ਮਾ ਥਾ ਬਾਈ।
ਚਾਚੇ ਤਾਏ ਸਾਰੇ?
ਸਾਰੇ।
ਕਿੰਨੇ ਫੈਮਿਲੀ ਮੈਂਬਰ ਤੁਹਾਡੇ?
ਫੈਮਿਲੀ ਮੈਂਬਰ ਵੀਰੇ, ਸਾਡੇ ਡੈਡੀ ਹੁਣੀ, ਸਾਡੇ ਬਾਪੂ ਹੁਣੀ ਦੋ ਭਰਾ ਸੀਗੇ, ਅੱਗੇ ਉਹਨਾਂ ਦੇ ਸੱਤ ਮੁੰਡੇ ਆ।
ਹੂੰ। ਹਾਂ।
ਤਿੰਨ ਭੈਣਾਂ ਸਾਡੀ ਭੂਆ, ਅੱਗੇ ਉਹਨਾਂ ਦੇ ਅਸੀਂ ਦੋ ਦੋ ਮੁੰਡੇ ਆ।
ਹਾਂ। ਵਧੀ
ਦੋ ਦੋ ਛੋਕਰੇ ਸਭ ਭਾ, ਭੈਣ ਵੀ ਹੈ, ਭੈਣਾਂ ਵੀ ਹੈ।
ਵਧੀਆ ਵਧੀਆ ਪਰਿਵਾਰ ਤੁਹਾਡਾ ਵਾ।
ਬਾਈ ਮੌਜਾਂ।
ਸਾਂਝੇ ਘਰ 'ਚ ਰਹਿੰਦੇ ਹੋ?
ਦੇਖ, ਫੈਮਿਲੀ ਵੱਡੀ ਹੋ ਜਾਂਦੀ ਤਾਂ ਆਪਣਾ ਘਰ ਅੱਡ ਅੱਡ ਕਰਨਾ ਪੈਂਦਾ, ਪਰ ਹੈਗੇ ਸਾਂਝੇ ਹੀ ਆ।
ਇੱਕ ਨੂੰ ਕੋਈ ਵਿਪਤਾ ਪੈ ਜਾਵੇ, ਤੁਸੀਂ ਤੀਹ ਪੈਂਤੀ ਜਣੇ ਪਰਿਵਾਰ ਦੇ ਮਿੰਟੋ ਮਿੰਟ ਇਕੱਠੇ ਹੋ ਜਾਂਦੇ ਹੈ।
ਗੇਲ ਪੜੀ ਖੜੇ ਬਾਈ, ਗੇਲ ਪੜੀ।
ਹੂੰ।
ਜੇ ਏਕ ਮੈਨੂੰ ਯੂੰ ਹੈ ਵੀ ਮਾਰੇ ਗਾਂਵ ਮਾ, ਮਾਰੇ ਏਰੀਏ ਮਾ ਕੋਈ ਯੂੰ ਨਹੀਂ ਕਹਿ ਸਕਦਾ ਹਾਂ ਓਏ ਕਿਆ ਦਿੱਕਤ ਹੈ।
ਹੂੰ।
ਉਹਨੂੰ ਪਤਾ ਬਾਈ,
ਵੀ ਇਹਨਾਂ ਦਾ ਪਰਿਵਾਰ ਆਜੂ।
ਉਹਨੂੰ ਪਤਾ ਜੇ ਏਕ ਨੂੰ ਕੁਝ ਕਿਹਾ, ਪੈਂਤੀ ਜਣੇ ਪਿੱਛੇ ਖੜੇ ਖੜੇ ਆ।
ਹੂੰ। ਜੇ ਤਾਂ ਮੁੰਡੇ ਸਾਰੇ ਬਾਹਰ ਚਲ ਗਏ, ਫਿਰ ਪਿੰਡਾਂ 'ਚ ਕੌਣ ਰਹਿ ਜਾਊਗਾ?
ਪਿੰਡਾਂ 'ਚ ਤਾਂ ਬਾਈ ਭਈਏ ਰਹਿਣਗੇ ਯੂਪੀ ਤੋਂ ਆ ਕੇ, ਹੁਣ ਵੀ ਰਹਿ ਰਹੇ ਆ। ਉਹੀ ਕਹਿੰਦੇ ਆ ਵੀ ਭਈਏ ਉੱਥੋਂ ਆ ਕੇ ਇੱਥੇ ਰਾਜੇ ਬਣ ਰਹੇ ਨੇ, ਸਾਡੇ ਵਾਲੇ ਉੱਥੇ ਜਾ ਕੇ ਨੌਕਰ ਬਣ ਰਹੇ ਨੇ, ਇੱਥੋਂ ਰਾਜੇ।
ਹੂੰ। ਹੂੰ।
ਇੱਥੇ ਰਾਜੇ ਆ, ਸਾਰ ਫੈਮਿਲੀ ਆਪਣੇ ਕੋਲ ਹੈ, ਸਾਰਾ ਕੁਝ ਆਪਣੇ ਕੋਲ ਹੈ।
ਹੂੰ।
ਉੱਥੇ ਜਾ ਕੇ ਉਹੀ ਕੀ ਸ਼ਿਫਟਾਂ ਹੀ ਲਾ ਰਹੇ ਆ, ਕੰਮ ਉਹ ਕਰ ਰਹੇ ਆ, ਕੋਈ ਕੰਸਟਰਕਸ਼ਨ ਦਾ ਕੰਮ ਕਰ ਰਿਹਾ, ਕੋਈ ਕੁਛ ਕਰ ਰਿਹਾ, ਕਿਸੇ ਲੇਬਰ ਨਾਲ ਲੱਗਿਆ, ਕੁਛ ਵੀ ਵੀਰੇ।
ਹੂੰ।